ਹੂੰ।
ਇੱਥੇ ਜਿਹੜਾ ਲੋਕਲ ਐਡਮਿਨਿਸਟ੍ਰੇਸ਼ਨ ਹੈ, ਹੁਣ ਅਸੀਂ ਤਾਂ ਦੇਖੋ ਜੀ ਚਾਰ ਸੌ ਕਿਲੋਮੀਟਰ ਕਿਸੇ ਪਾਸੇ ਚਲੇ ਜਾਓ, ਕੋਈ ਪੰਜਾਬੀ ਨਹੀਂ, ਕੋਈ ਸਿੱਖ ਨਹੀਂ।
ਹੂੰ ਹੂੰ। ਹੂੰ ਹੂੰ।
ਇੱਥੇ ਦੇ ਜਿਹੜੇ ਐਡਮਿਨਿਸਟ੍ਰੇਸ਼ਨ ਹੈ, ਉਹ ਸਾਨੂੰ ਕਹਿੰਦੀ ਹੈ ਵੀ ਜਿਵੇਂ ਤੁਸੀਂ ਆਪਣਾ ਇੰਨੇ ਏਕੜ ਸਵਾਰੇ ਨੇ, ਰਮੇਸ਼ਵਰਮ ਹਾਲਾਂਕਿ ਸਮੁੰਦਰ ਦੇ ਨਾਲ ਹੈ, ਪਰ ਸਿਰਫ ਇੱਕ ਪਰਸੈਂਟ ਗ੍ਰੀਨ ਕਵਰ ਹੈ।
ਹੂੰ। ਹੂੰ ਹੂੰ। ਹੂੰ।
ਉਹ ਕਹਿੰਦੇ ਹਜ਼ਾਰ ਏਕੜ ਅਸੀਂ ਦਿੰਦੇ ਆ, ਮਨਰੇਗਾ ਅਸੀਂ ਦਿੰਦੇ ਆ, ਤੁਸੀਂ ਸਾਰਾ ਹਰਾ ਕਰੋ।
ਹੂੰ ਹੂੰ।
ਬਈ ਕਿੱਥੇ ਬੈਠੇ ਮਹਾਂਪੁਰਸ਼ਾਂ ਦੀ ਸੋਚ ਕਿੱਥੇ ਆ ਕੇ ਇੱਥੇ ਕਿਉਂ ਕਰਾਇਆ?
ਬਾਬਾ ਜੀ, ਹਾਂਜੀ। ਹੂੰ। ਹੂੰ।
ਕਹਿੰਦੇ ਵੀ ਸਾਡੇ ਗੁਰੂ ਨਾਨਕ ਸਾਹਿਬ ਆਏ ਆ, ਇਹ ਧਰਤੀ ਗਰੀਬੀ ਚੱਲ ਰਹੀ ਹੈ, ਸਾਡਾ ਫਰਜ਼ ਬਣਦਾ ਹੈ ਵੀ ਅਸੀਂ ਇੱਥੇ ਦੇ ਲੋਕਾਂ ਦੀ ਆ ਕੇ ਬਾਂਹ ਫੜੀਏ।
ਹੂੰ। ਹੂੰ ਹੂੰ। ਰੁਜ਼ਗਾਰ ਦਈਏ।
ਤਾਂ ਅਸੀਂ ਇੱਥੇ ਆਏ ਤੇ ਕੋਈ ਲ- ਅੱਜ ਸਤਾਰਾਂ ਅਠਾਰਾਂ ਸਾਲ ਹੋ ਗਏ ਜੀ।
ਹੂੰ ਹੂੰ।
ਜਦੋਂ ਸਤਾਰਾਂ ਅਠਾਰਾਂ ਸਾਲ ਪਹਿਲੇ ਇੱਥੇ ਲੋਕੀ ਬੜੇ ਪ੍ਰੇਮ ਸੀਗੇ ਜੀ, ਪਰ ਕਹਿੰਦੇ ਕਿ ਇਹ ਪੰਜਾਬ ਨਹੀਂ ਹੈਗਾ ਜੀ, ਇੱਥੇ ਨਹੀਂ ਖੇਤੀ ਹੋਣੀ, ਕੁਛ ਨਹੀਂ ਹੋਣਾ।
ਹੂੰ। ਹੂੰ ਹੂੰ।
ਪਰ ਫਿਰ ਉਹਨਾਂ ਤੋਂ ਵੀ ਸਮਝ ਕੇ ਨਾਲ ਸਾਰਾ ਬਾਬੇ ਦੇ ਆਸ਼ੀਰਵਾਦ ਨਾਲ ਇੱਥੇ ਕਾਫੀ ਡਿਵੈਲਪਮੈਂਟ ਹੋਈ ਔਰ ਬੜੀ ਸਾਇੰਟੀਫਿਕ ਡਿਵੈਲਪਮੈਂਟ ਹੈ।
ਹੂੰ ਹੂੰ। ਹੂੰ। ਸਾਇੰਟੀਫਿਕ।
ਬਈ ਇਹ ਹੁਣ ਸਾਨੂੰ ਸਮਝ ਆਇਆ ਵੀ ਇਹ ਇੱਕ ਦੁਨੀਆ ਦੇ ਅੰਦਰ ਮਾਡਲ ਹੈ ਜਿਹੜਾ ਕਲਾਈਮੇਟ ਚੇਂਜ ਨੂੰ ਠੀਕ ਕਰ ਦੇਗਾ।
ਕਲਾਈਮੇਟ ਬਿਲਕੁਲ ਜੀ, ਬਿਲਕੁਲ।
ਇਹ ਜਿਵੇਂ ਇੱਕ ਮੈਂਗੋ ਫਾਰਮ ਲੋਕੀ ਕਹਿੰਦੇ ਨੇ, ਪਰ ਅਸਲ 'ਚ ਇਹ।
ਹੂੰ।